ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ, ਇਹਦੀ ਦੁਕਾਨ ਹੈ ਸਠਿਆਲੀ ਪੁਲ ਦੇ ਉੱਪਰ, ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ। ਇਨਫੋਰਮੇਸ਼ਨ ਮਿਲੀ ਸੀ ਜਸਟ, ਤੇ ਉੱਥੇ ਉਹਨੂੰ ਹਸਪੀਟਲ ਆਪਾਂ ਆ ਗਏ ਆ ਤੇ ਹਸਪੀਟਲ ਉਹਨਾਂ ਨੂੰ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਹਾਂ ਜੀ। ਨਹੀਂ, ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਹਾਂ।
ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਆ ਗਈ ਤੁਹਾਡੇ ਮੁੰਡਾ?
ਨਹੀਂ, ਇੱਕ ਨੌਕਰ ਹੀ।
ਉਹ ਨੌਕਰ ਹੈ ਮਤਲਬ ਤੁਹਾਡੀ?
ਹਾਂਜੀ ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੇਰੇ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਹਰ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਗਏ ਜਾਂ ਮਾਰ।
ਨਹੀਂ ਨਹੀਂ, ਹੱਥੋਂ ਪਾਈ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ।
ਨਹੀਂ ਨਹੀਂ, ਮੇਰੇ ਕਹਿੰਦਾ ਮਤਲਬ ਕਿ ਉਸ ਪੁਆਇੰਟ ਆਫ View ਨਾ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਅਲਰਟ ਕਰਦੇ ਸਾਰੇ ਹਸਪਤਾਲ।
ਹਾਂਜੀ ਹਾਂਜੀ। ਹਾਂ, ਹਾਂ, ਨਹੀਂ ਵੱਜੇ। ਵੱਜੇ ਵੱਜੇ, ਹਾਂਜੀ।
ਅਹ ਕਿੰਨੇ ਜਣੇ ਸੀ ਆਪਣੇ ਕੋਲ?
ਦੋ ਜਾਣੇ।
ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ ਪਤਾ ਲੱਗਾ ਦੱਸਿਆ ਮੈਨੂੰ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਹੂੰ।
ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ।
ਨਹੀਂ, ਕੋਈ ਤੁਹਾਡੇ ਕੋਲ ਪੈਸੇ ਧੇਲੇ ਦੀ ਮੰਗ ਜਾਂ?
ਨਹੀਂ, ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ, ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।
ਠੀਕ ਆ ਉੱਦਾਂ।